ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਪਿਆਰੀਆਂ ਸੰਗਤ ਜੀਓ, ਸੱਚੇ ਪਾਤਸ਼ਾਹ ਦਾ ਜੋ ਸਾਨੂੰ ਸੰਦੇਸ਼ ਹੈ, ਉਹਨੂੰ ਅਸੀਂ ਮੰਨ ਕੇ ਚੱਲਣਾ। ਔਰ ਸੱਚੇ ਪਾਤਸ਼ਾਹ ਨੇ ਹਰ ਬਾਣੀ ਦੇ ਵਿੱਚ ਲਿਖਾਇਆ, ਗੁਰਸਿੱਖਾਂ ਦੀ ਲੇਖੇ ਲਾਉਣੀ ਨੇਕ ਨੀਤੀ, ਨਿੱਕਿਆਂ ਤੋਂ ਵੱਡੇ ਦੇਣੇ। ਕਿਉਂ? ਕਿਉਂਕਿ ਪਰਮਾਤਮਾ ਨੇਕ ਨੀਤੀ ਹੀ ਪਸੰਦ ਕਰਦਾ ਹੈ ਤੇ ਨੇਕ ਨੀਤੀ ਦੀ ਹੀ ਸਾਨੂੰ ਉਹ ਸਿੱਖਿਆ ਦਿੰਦਾ ਹੈ। ਸਮਾਜ ਦੇ ਵਿੱਚ ਵੀ ਜੇਕਰ ਅਸੀਂ ਵਿਚਰਾਂਗੇ, ਸਾਡੀ ਨੇਕ ਨੀਤੀ ਹੋਏਗੀ ਤੇ ਪਰਮਾਤਮਾ ਵੀ ਉਸ ਤੋਂ ਕਰੇਗਾ ਕਿ ਮਹਾਰਾਜ ਨੇ ਇਹਨਾਂ ਨੂੰ ਬਹੁਤ ਵਧੀਆ ਸਿੱਖਿਆ ਦਿੱਤੀ। ਸੱਚੇ ਪਾਤਸ਼ਾਹ ਨੇ ਅਸੂਲ ਨੰਬਰ 6 ਦੇ ਵਿੱਚ ਇਹੀ ਲਿਖਾਇਆ, ਸਰਵ ਮਨੁੱਖ ਜਾਤੀ ਨੂੰ ਪਰਮਾਤਮਾ ਦਾ ਰੂਪ ਸਮਝ ਕੇ ਹਰ ਇੱਕ ਮਾਨਵ ਨਾਲ ਪਿਆਰ ਕਰਨਾ। ਹੁਣ ਇਹ ਪਿਆਰ ਕਿੱਦਾਂ ਹੋਏਗਾ? ਕਿਉਂਕਿ ਸਰਵ ਮਾਨਵ ਜਾਤੀ ਦੇ ਵਿੱਚ ਤੇ ਹਿੰਦੂ ਵੀ ਆ ਜਾਂਦੇ, ਮੁਸਲਮਾਨ ਵੀ ਆ ਜਾਂਦੇ, ਸਿੱਖ ਵੀ, ਈਸਾਈ ਆ ਜਾਂਦੇ, ਈਸਾਈ ਵੀ ਆ ਜਾਂਦੇ, ਜੈਨੀ, ਬੋਧੀ ਸਾਰੇ ਆ ਜਾਂਦੇ। ਕਿੱਦਾਂ ਪਿਆਰ ਕਰਾਂਗੇ ਆਪਾਂ? ਕਿਉਂਕਿ ਧਰਮ ਦੇ ਆਧਾਰ ਤੇ ਕਿਸੇ ਦੇ ਨਾਲ ਈਰਖਾ ਨਹੀਂ ਕਰਨੀ। ਜੋ ਪਹਿਲਾਂ ਵੀ ਸਵਰਨ ਸਿੰਘ ਜੀ ਪੜ੍ਹ ਕੇ ਗਏ ਸੀ ਕਿ ਮਾਰਗ ਸਾਰੇ ਹੀ ਠੀਕ ਹੈ। ਵੱਖ-ਵੱਖ ਸਮੇਂ ਦੇ ਉੱਤੇ ਅਕਾਲ ਪੁਰਖ ਨੇ ਜਿੱਦਾਂ ਵੀ ਗੁਰੂ ਪੀਰ ਪੈਗੰਬਰਾਂ ਨੂੰ ਭੇਜ ਕੇ ਆਪਣਾ ਪ੍ਰਗਟਾਵਾ ਕੀਤਾ ਹੈ, ਸਮਾਜ ਨੂੰ ਸੁਧਾਰ ਕੀਤਾ ਹੈ, ਸਮਾਜ ਨੂੰ ਸੇਧ ਦਿੱਤੀ ਹੈ। ਧਰਮ ਕੋਈ ਵੀ ਮਾੜਾ ਨਹੀਂ ਹੈ, ਕਿਸੇ ਵੀ ਧਰਮ ਨੂੰ ਮਾੜਾ ਨਹੀਂ ਕਹਿਣਾ। ਪਿਆਰ ਤਾਂ ਹੀ ਹੋਏਗਾ ਜੇ ਅਸੀਂ ਮਾਨਵ ਔਰ ਮਨੁੱਖ ਜਾਤੀ ਸਮਝ ਕੇ ਉਹਨਾਂ ਦੇ ਨਾਲ ਕਿਸੇ ਦੇ ਵੀ ਦੁੱਖ ਤਕਲੀਫ ਦੇ ਵਿੱਚ ਉਹਦੀ ਮਦਦ ਕਰਾਂਗੇ। ਕਿਤੇ ਕੋਈ ਦੁਖੀ ਆ, ਉਹਦੀ ਹੈਲਪ ਕਰਾਂਗੇ, ਬਿਨਾਂ ਇਹ ਸੋਚੇ ਹੋਏ ਕਿ ਮੈਂ ਸਿੱਖ ਆ, ਮੈਂ ਹਿੰਦੂ ਆ, ਮੈਂ ਮੁਸਲਮਾਨ ਆ। ਨਹੀਂ, ਇਹ ਨਹੀਂ ਵੇਖਣਾ। ਮਾਨਵ ਸਮਝ ਕੇ ਉਸ ਦੀ ਮਦਦ ਕਰਨਾ। ਅਗਰ ਮਾਨਵ ਸਮਝ ਕੇ ਮਦਦ ਕਰਾਂਗੇ ਤੇ ਫਿਰ ਅਸੀਂ ਉਸ ਪਰਮਾਤਮਾ ਦੇ ਅਸੂਲ ਨੂੰ ਮੰਨ ਕੇ ਚੱਲਾਂਗੇ।
ਸੱਚੇ ਪਾਤਸ਼ਾਹ ਨੇ ਹਰ ਬਾਣੀ ਦੇ ਵਿੱਚ ਲਿਖਾਇਆ, 11 ਨੰਬਰ ਗ੍ਰੰਥ, 14 ਫੱਗਣ 2018 ਬਿਕਰਮੀ 88, ਹਿੰਦੂ ਮੁਸਲਮ ਸਿੱਖ ਈਸਾਈ ਏਕਾ ਰੰਗ ਰੰਗਾਉਣਾ, ਦੂਸਰਾ ਵੇਸ ਨਾ ਕੋਇ ਵਟਾਉਣਾ। ਡਿਫਰੈਂਸ ਤੇ ਕਰਨਾ ਹੀ ਨਹੀਂ ਕਿਸੇ ਨੇ। ਜੇ ਅਸੀਂ ਡਿਫਰੈਂਸਿਸ ਕ੍ਰੀਏਟ ਕਰਦੇ ਹਾਂ ਤੇ ਫਿਰ ਅਸੀਂ ਮਹਾਰਾਜ ਦੇ ਅਸੂਲਾਂ ਤੇ ਪੂਰੇ ਨਹੀਂ ਹੁੰਦੇ। ਮੰਦਰ ਮਸਜਿਦ ਸ਼ਿਵ ਦਵਾਲਾ ਮਠ ਏਕਾ ਘਰ ਵਿਖਾਉਣਾ, ਗੁਰਦੁਆਰ ਬਣਤ ਬਣਾਏ। ਕਿਹਨੇ ਬਣਾਏ ਸਾਰੇ? ਅਕਾਲ ਪੁਰਖ ਨੇ ਖੁਦ ਆਪ ਹੀ ਆਪਣੇ ਜਿਹੜੇ ਆ ਪੀਰ ਪੈਗੰਬਰ ਗੁਰੂ ਨੂੰ ਭੇਜ ਕੇ ਸਾਰੀ ਜਿਹੜੀ ਜਿੰਨੀ ਵੀ ਬਣਤ ਬਣਾਈ ਆ, ਉਹਨੇ ਆਪ ਹੀ ਬਣਵਾਈ। ਕਿਸੇ ਇਨਸਾਨ ਦੇ ਹੱਥ ਵੱਸ ਨਹੀਂ ਹੈ। ਨਾ ਇਨਸਾਨ ਇਸ ਨੂੰ ਬਣਤ ਬਣਾ ਸਕਦਾ, ਨਾ ਹੀ ਕੋਈ ਧਰਮ ਬਣਾ ਸਕਦਾ। ਔਰ ਬਾਣੀ ਦਾ ਹੀ ਹੁਕਮ ਕੀ ਹੈ? ਪੁਰਖ ਅਕਾਲ ਸਭ ਨੇ ਗਾਉਣਾ, ਇੱਕ ਅਕਾਲ ਨਜ਼ਰੀ ਆਏਂਦਾ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਭੇਵ ਅਭੇਦ ਆਪ ਕਹਾਏਂਦਾ। ਪੁਰਖ ਅਕਾਲ ਇੱਕੋ ਹੀ ਹੈ ਔਰ ਉਹ ਸਾਰਿਆਂ ਦਾ ਹੀ ਇੱਕੋ ਹੈ, ਜਿੰਨੇ ਮਰਜ਼ੀ ਧਰਮ ਹੋ ਜਾਣ, ਔਰ ਉਹਨੇ ਇੱਕ ਹੀ ਰਹਿਣਾ। ਤੇ ਪੁਰਖ ਅਕਾਲ ਸਾਰੇ ਆਪਾਂ ਇੱਕ ਹੀ ਮੰਨਣਾ, ਕਿਉਂਕਿ ਜਦੋਂ ਅਸੀਂ ਸੰਸਾਰ ਦੇ ਉੱਤੇ ਆਏ ਹੋਏ ਸਰੀਰਾਂ ਦੇ ਵਿੱਚ ਜਿਨ੍ਹਾਂ 'ਚ ਪ੍ਰਗਟਾਵਾ ਕੀਤਾ ਹੁੰਦਾ ਹੈ, ਤੇ ਅਸੀਂ ਉਹਨਾਂ ਦੇ ਆਧਾਰ ਤੇ ਵੰਡਾਂ ਪਾਉਂਦੇ ਹਾਂ, ਤੇ ਫਿਰ ਰੱਬ ਜਿਹੜੇ ਉਹ ਬਹੁਤ ਜ਼ਿਆਦਾ ਹੋ ਜਾਂਦੇ, ਕਿਉਂਕਿ ਹਰ ਸਰੀਰ ਨੂੰ ਅਸੀਂ ਪਰਮਾਤਮਾ ਦਾ ਦਰਜਾ ਜਿਹੜਾ ਰੱਬ ਦਾ ਦਾਂਗੇ, ਉਹ ਰੱਬ ਹੀ ਪਤਾ ਨਹੀਂ ਕਿੰਨੇ ਕੁ ਹੋ ਜਾਣਗੇ। ਲੇਕਿਨ ਅਕਾਲ ਪੁਰਖ ਇੱਕੋ ਹੀ ਆ, ਉਹ ਸਮੇਂ-ਸਮੇਂ ਦੇ ਮੁਤਾਬਕ ਉਹ ਆਪਣੀ ਹੋਂਦ ਜਿਹੜੀ ਸੰਸਾਰ ਦੇ ਵਿੱਚ ਪ੍ਰਗਟ ਕਰਦਾ। ਜਦੋਂ ਪ੍ਰਗਟਾਵਾ ਕਰਦਾ ਹੈ ਤੇ ਸੰਸਾਰ ਦੇ ਵਿੱਚ ਕੀ ਸੇਧ ਦਿੰਦਾ ਹੈ? ਵੈਰ ਨਹੀਂ ਕਰਨਾ, ਨਫ਼ਰਤ ਨਹੀਂ ਕਰਨੀ। ਕਿਉਂਕਿ ਗੁਰੂ ਪੀਰ ਪੈਗੰਬਰਾਂ ਨੇ ਵੀ ਕਿਸੇ ਧਰਮ ਗ੍ਰੰਥਾਂ ਦੇ ਵਿੱਚ ਨਹੀਂ ਲਿਖਵਾਇਆ ਕਿ ਤੁਸੀਂ ਆਪਸ ਵਿੱਚ ਵੈਰ ਕਰਨਾ। ਜਿੰਨੇ ਵੀ ਧਰਮ ਗ੍ਰੰਥ ਪਿਛਲੇ ਦੇਖ ਲਓ, ਸਾਰੇ ਪੜ੍ਹ ਕੇ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਕਿਤੇ ਵੀ ਦੇਖ ਲਓ, ਲਿਖਾਇਆ ਕਿ ਆਪਸ ਵਿੱਚ ਤੁਸੀਂ ਲੜਨਾ ਨਹੀਂ। ਉੱਥੇ ਵੀ ਮਹਾਰਾਜ ਨੇ ਇਹੀ ਲਿਖਾਇਆ ਹੈ, 68 ਤੀਰਥ ਸਗਲ ਪੁੰਨ ਇੱਕ ਜੀਅ ਦਇਆ ਪਰਵਾਨ। 68 ਮਤਲਬ 68 ਤੀਰਥਾਂ ਦੇ ਤੁਸੀਂ ਪੁੰਨ ਕਰ ਲਓ, ਮੈਂ ਉਹ ਪ੍ਰਵਾਨ ਨਹੀਂ ਕਰਦਾ, ਤੁਸੀਂ ਇੱਕ ਜੀਵ ਤੇ ਦਇਆ ਕਰ ਲਓ ਤੇ ਮੈਂ ਉਹਨੂੰ ਪ੍ਰਵਾਨ ਕਰ ਲੈਂਦਾ, ਕਿਉਂਕਿ ਜੀਵ ਦੇ ਵਿੱਚ ਹੋਂਦ ਕਿਹਦੀ ਆ? ਅਕਾਲ ਪੁਰਖ ਦੀ ਆ।
ਮਹਾਰਾਜ ਜੀ ਨੇ, ਸੱਚੇ ਪਾਤਸ਼ਾਹ ਨੇ ਲਿਖਾਇਆ ਹੈ ਕਿ ਹੁਣ ਵਿਵਾਦ ਕਿਉਂ ਪੈਂਦੇ ਸਾਡੇ ਧਰਮਾਂ 'ਚ? ਗੁਰਦੁਆਰ ਮੰਦਰ ਮਸੀਤ ਛੱਡ ਇਬਾਦਤ, ਸਿਆਸਤ ਰਾਣੀ ਰਹਿ ਪਰਨਾਈ ਹੈ। ਜਦੋਂ ਧਰਮ ਦੇ ਵਿੱਚ ਸਿਆਸਤ ਆ ਜਾਏਗੀ ਨਾ, ਤੇ ਉੱਥੇ ਵਿਵਾਦ ਤੇ ਡਿਫਰੈਂਸ ਖੜੇ ਹੋ ਜਾਣਗੇ। ਸੋ ਅਕਾਲ ਪੁਰਖ ਨੇ ਸਾਨੂੰ ਇਹ ਮਨਾਹੀ ਕੀਤੀ, ਸਿਆਸਤਬਾਜ਼ੀ ਨਹੀਂ ਕਰਨੀ, ਸਿਰਫ ਤੇ ਸਿਰਫ ਪਰਮਾਤਮਾ ਦੇ ਚਰਨਾਂ ਦੀ ਓਟ ਰੱਖ ਕੇ ਚੱਲਣਾ। ਸੱਚੇ ਪਾਤਸ਼ਾਹ ਨੇ 30 ਫੱਗਣ 2011 ਬਿਕਰਮੀ ਨੂੰ ਹਰਨਾਮ ਸਿੰਘ ਦੇ ਗ੍ਰਹਿ ਕਲਮਾਨਪੁਰਾ ਅੰਮ੍ਰਿਤਸਰ 'ਚ ਜਿਹੜੀ ਹਰਬਾਣੀ ਲਿਖਾਈ ਹੈ, 20 21 ਕਹੇ ਮੈਨੂੰ ਅੰਤ ਅਖੀਰੀ ਇੱਕ ਚਾਅ, ਚਾਉ ਘਨੇਰਾ ਨਜ਼ਰੀ ਆਈ ਆ। 20 21 ਕੀ? ਨਿਰਗੁਣ ਸਰਗੁਣ ਜੀਰੋ। 21 ਕੀ? ਏਕਾ ਨਿਰਗੁਣ ਦੂਆ ਸਰਗੁਣ, ਦੋਵਾਂ ਮਿਲ ਕੇ ਹੋਵੇ 21। ਇੱਕ ਓੰਕਾਰ ਮਿਲ ਕੇ ਵਜੇ ਬਿਤਾਈ ਹੈ। 20 21 ਪਰਮਾਤਮਾ। ਹੁਣ ਕੀ ਦਿੱਤੀ ਹੈ ਮਹਾਰਾਜ ਨੇ ਸਲਾਹ? ਜਨ ਭਗਤੋ ਮੇਰੀ ਸੁਣੋ ਸਲਾਹ, ਧੁਰ ਦੇ ਹੁਕਮ ਨਾਲ ਜਣਾਈ ਆ। ਇਹ ਸਲਾਹ ਕਿਹੜੀ ਆ ਰਹੀ ਹੈ? ਧੁਰ ਦਾ ਹੁਕਮ ਪਰਮਾਤਮਾ। ਪੁਰਖ ਸਭ ਦਾ ਇੱਕੋ ਮਾਲਕ, ਸਭ ਦਾ ਇੱਕੋ ਮਲਾਪ, ਪੁਰਖ ਅਕਾਲ ਬੇਪਰਵਾਹੀ। ਸਾਰਿਆਂ ਦਾ ਮਾਲਕ ਕੌਣ ਹੈ? ਸਿਰਫ ਅਕਾਲ। ਉਸ ਦਾ ਸਿਮਰੋ ਇੱਕੋ ਨਾਮ, ਦੂਜੀ ਅਵਰ ਨਾ ਕੋਈ ਪੜਾਈ। ਉਸ ਦਾ ਨਾਮ ਕਿਹੜਾ ਹੈ? ਸੋ ਪਰਮਾਤਮਾ ਹੰਗ ਆਪ। ਆਤਮਾ ਪਰਮਾਤਮਾ ਦਾ ਮੇਲ ਹੀ ਉਸ ਅਕਾਲ ਪੁਰਖ ਦਾ ਨਾਮ। ਛੋਟੇ ਸ਼ਬਦਾਂ ਦੇ ਵਿੱਚ ਇਹ ਵੀ ਕਹਿੰਦੇ ਨੇ, ਤੂੰ ਮੇਰਾ ਹੈ ਤੇ ਮੈਂ ਤੇਰਾ। ਐ ਪਰਮਾਤਮਾ, ਤੂੰ ਸਿਰਜਣਹਾਰ ਆ ਤੇ ਮੈਂ ਤੇਰੀ ਸਿਰਜਣਾ। ਆ ਨਾਮ ਉਸ ਦਾ ਸਿਮਰੋ ਇੱਕੋ ਨਾਂ, ਦੂਜੀ ਅਵਰ ਨਾ ਕੋਈ ਪੜਾਈ ਆ। ਜੋ ਰਾਮ ਰਹੀਮ ਵਾਹਿਗੁਰੂ ਅੱਲਾ ਰਿਆ ਖੁਆ। ਕੌਣ? ਉਹੀ ਅਕਾਲ ਪੁਰਖ ਹੈ ਜਿਹਨੂੰ ਅਸੀਂ ਰਾਮ ਰਹੀਮ ਵਾਹਿਗੁਰੂ ਅੱਲਾ ਕਹਿ ਕੇ ਧਿਆਣਾ ਹੈ। ਇਹ ਨਾਂ ਕਿਸੇ ਸਰੀਰ ਦੇ ਨਹੀਂ ਹੈ। ਇਹ ਨਾਂ ਸਾਰੇ ਜਿਹੜੇ ਕਿਹਦੇ ਆ? ਅਕਾਲ ਪੁਰਖ ਪਰਮਾਤਮਾ ਦੇ ਆ।
ਜਲਵਾਗਰ ਨੂਰ ਜਹੂਰ ਕਰੇ ਰੁਸ਼ਨਾਈਆ, ਉਸ ਦੇ ਅੱਗੇ ਕਰੋ ਦੁਆ, ਬੇਨਤੀ ਇੱਕੋ ਇੱਕ ਜਣਾਈ। ਇਹ ਕਿਹੜੀ ਹੈ? ਇਹ ਸੱਜਣ ਭਗਤਾਂ ਨੂੰ ਸਲਾਹ ਦਿੱਤੀ ਹੈ ਧੁਰ ਦੇ, ਉਹਦੇ ਅੱਗੇ ਬੇਨਤੀ ਕਰੋ ਅਕਾਲ ਪੁਰਖ ਦੇ, ਕਿਸੇ ਸਰੀਰ ਦੇ ਅੱਗੇ ਬੇਨਤੀ ਨਹੀਂ ਕਰਨੀ। ਸਿੱਧਾ ਨਾਤਾ ਜਿਹੜਾ ਉਹ ਅਕਾਲ ਪੁਰਖ ਦੇ ਨਾਲ ਆਪ ਜੋੜਨਾ ਮਹਾਰਾਜ ਨੇ ਸਾਨੂੰ, ਇਸੇ ਕਰਕੇ ਤੂੰ ਮੇਰਾ ਮੈਂ ਤੇਰਾ ਦਾ ਨਾਤਾ ਦੇ ਦਿੱਤਾ ਹੈ। ਸਿੱਧਾ ਹੀ ਡਾਇਰੈਕਟ ਲਿੰਕ। ਉਸ ਅੱਗੇ ਕਰੋ ਦੁਆ, ਬੇਨਤੀ ਇੱਕੋ ਇੱਕ ਜਣਾਈ ਆ, ਤੂੰ ਪਰਮਾਤਮਾ ਸਭ ਦਾ ਸਾਂਝਾ ਇੱਕ ਖੁਦਾ, ਖੁਦੀ ਤਕਬਰੀ ਦੇ ਮਿਟਾਈ। ਕਿਉਂਕਿ ਪਰਮਾਤਮਾ ਤੂੰ ਤੇ ਸਾਰਿਆਂ ਦਾ ਹੀ ਸਾਂਝਾ। ਖੁਦੀ ਤਕਬਰੀ ਦੇ ਮਿਟਾਈਆ, ਖੁਦੀ ਕੀ ਹੁੰਦੀ ਆ? ਹੰਕਾਰ। ਤਕਬਰੀ ਕੀ ਹੁੰਦੀ ਆ? ਆਪਣੇ ਆਪ ਨੂੰ ਵੱਡਾ ਸਮਝਣਾ। ਇਹ ਕਹਿੰਦੇ ਪਰਮਾਤਮਾ ਮਿਟਾ ਦੇ, ਕਿਉਂਕਿ ਹੰਕਾਰ ਵਿੱਚ ਆ ਕੇ ਆਪਣੇ ਆਪ ਨੂੰ ਵੱਡਾ ਸਮਝਣਾ, ਦੂਜੇ ਨੂੰ ਛੋਟਾ ਸਮਝਣਾ, ਇਹ ਧਰਮਾਂ ਦੇ ਉੱਤੇ ਵੀ ਲੜਾਈ ਪੈਂਦੀ ਹੈ। ਕਹਿੰਦੇ ਸਾਡਾ ਧਰਮ ਵੱਡਾ ਹੈ, ਤੁਹਾਡਾ ਛੋਟਾ ਹੈ, ਤੁਹਾਡੇ ਗੁਰੂ ਨੇ ਆਹ ਕੀਤਾ, ਸਾਡੇ ਨੇ ਆਹ ਕੀਤਾ। ਇਹ ਸਾਰਾ ਹੀ ਵਿਵਾਦ ਦਾ ਕਾਰਨ ਬਣਦਾ। ਇਸ ਕਰਕੇ ਸੱਚੇ ਪਾਤਸ਼ਾਹ ਨੇ ਸਾਫ਼-ਸਾਫ਼ ਸਾਨੂੰ ਸਮਝਾ ਦਿੱਤਾ, ਉਸ ਦੇ ਅੱਗੇ ਕਰੋ ਦੁਆ, ਬੇਨਤੀ ਇੱਕੋ ਇੱਕ ਜਣਾਈ ਆ, ਤੂੰ ਪਰਮਾਤਮਾ ਸਭ ਦਾ ਸਾਂਝਾ ਇੱਕ ਖੁਦਾ, ਖੁਦੀ ਤਕਬਰੀ ਦੇ ਮਿਟਾਈ ਆ। ਕੀ ਹੈ ਤੂੰ ਪਰਮਾਤਮਾ, ਤੂੰ ਤੇ ਸਭ ਦਾ ਸਾਂਝਾ ਇੱਕੋ ਹੀ। ਅਸੀਂ ਕਿਉਂ ਵੰਡਾਂ ਪਾਈ ਬੈਠੇ? ਜੇ ਅਸੀਂ ਅੱਜ ਇਹ ਪਰਮਾਤਮਾ ਹਰ ਸੱਚੇ ਪਾਤਸ਼ਾਹ ਦੀ ਹਰ ਬਾਣੀ ਨੂੰ ਮਿਲਾ ਕੇ ਚੱਲਦੇ ਹਾਂ ਕਿ ਤੂੰ ਤੇ ਇੱਕੋ ਹੀ। ਇਸੇ ਕਰਕੇ ਨਾਮ ਕਿਹੜਾ ਦੇਤਾ ਹੈ ਆਪਾਂ ਨੂੰ? ਸੋਹੰ। ਸੋਹੰ ਹੈ ਹੀ ਆਤਮਾ ਤੇ ਪਰਮਾਤਮਾ ਦੀ ਥਾਂ, ਜਿਹਨੂੰ ਵਿਸ਼ਨੂੰ ਬ੍ਰਹਮਾ ਸ਼ਿਵ ਨੇ ਗਾਇਆ। ਸੋਹੰ ਸ਼ਬਦ ਨੂੰ ਗੁਰੂ ਨਾਨਕ ਦੇਵ ਜੀ ਨੇ ਗਾਇਆ। ਸੋਹੰ ਸ਼ਬਦ ਤੋਂ ਬਗੈਰ ਹੋਰ ਕੋਈ ਜਾਪ ਨਹੀਂ ਜੋ ਸਾਡੀ ਆਤਮਾ ਪਰਮਾਤਮਾ ਨੂੰ ਮਿਲਾ ਸਕੇ। ਔਰ ਇਹ ਕਦੋਂ ਮਿਲਦਾ ਵਾ ਸਾਨੂੰ? ਜਦ ਆਵਾਂ 994 ਚੌਕੜੀ ਜੁਗ ਪਿਛੋਂ ਸੋਹੰ ਮਹਾਰਾਜ ਸ਼੍ਰੀ ਵਿਸ਼ਨੂੰ ਭਗਵਾਨ ਦੀ ਜੈ, ਮੇਰਾ ਹੋਵੇ ਜੈਕਾਰਾ ਦੂਜਾ ਇਸ਼ਟ ਨਾ ਹੋਏ। ਹੋਰ ਤੁਹਾਨੂੰ ਇਸ਼ਟ ਮੰਨਣ ਦੀ ਕੋਈ ਜ਼ਰੂਰਤ ਨਹੀਂ। ਇਸੇ ਕਰਕੇ ਸੱਚੇ ਪਾਤਸ਼ਾਹ ਨੇ ਸਵੇਰੇ ਸ਼ਾਮ ਆਪਾਂ ਨੂੰ ਜੈਕਾਰੇ ਲਾਉਣ ਲਈ ਕਿਹਾ, ਕਿਉਂਕਿ ਇਹ ਸਾਡਾ ਇਸ਼ਟ ਹੈ, ਇਹਦੇ ਨਾਲ ਹੀ ਮਨ ਹੁੰਦਾ।
ਔਰ ਹੁਕਮ ਜਿਹੜਾ ਪਰਮਾਤਮਾ ਦਾ, ਉਹ ਬਾਰ-ਬਾਰ ਨਹੀਂ ਆਉਂਦਾ, ਇਹ ਇੱਕੋ ਵਾਰ। ਸੱਚੇ ਪਾਤਸ਼ਾਹ ਨੇ ਹਰ ਬਾਣੀ ਵਿੱਚ ਲਿਖਾਇਆ, ਸਾਚਾ ਹੁਕਮ ਅੰਤਮ ਵਾਰ। ਇਹ ਹੁਕਮ ਕਿਹੜਾ? ਅੰਤਮ। ਹਰ ਗੋਬਿੰਦ ਆਪ ਸੁਣਾਏਦਾ, ਪਰਮਾਤਮਾ ਨੇ ਖੁਦ ਆਪ ਸੁਣਾਇਆ ਹੈ। ਪਿਛਲਾ ਲੇਖਾ ਮੁੱਕਾ ਵਿੱਚ ਸੰਸਾਰ, ਹਰ ਜੂ ਹਰ ਹਰ ਆਪ ਮੁਕਾਏਦਾ। ਸਭ ਨੇ ਗਾਉਣਾ ਏਕਾ ਪੁਰਖ ਅਕਾਲ, ਦੂਜਾ ਇਸ਼ਟ ਨ ਕੋਏ ਜਾਣੈ। ਸੋ ਸੱਚੇ ਪਾਤਸ਼ਾਹ ਨੇ ਸਾਨੂੰ ਮਾਰਗ ਬਹੁਤ ਸੱਚਾ, ਉੱਚਾ, ਸੁੱਚਾ ਦਿੱਤਾ। ਪਰ ਚੱਲਣਾ ਕਿਹਨੇ? ਅਸੀਂ। ਕਿਉਂਕਿ ਸੱਚੇ ਪਾਤਸ਼ਾਹ ਨੇ 5 ਜੇਠ ਸ਼ਹਿਨਸ਼ਾਹੀ ਸੰਮਤ 1 Harbhagat dwar ਦੇ ਵਿੱਚ ਲਿਖਾਇਆ, ਸੋਇਆ ਰਹੇ ਨਾ ਕੋਈ ਅਣਜਾਣ, ਬੁੱਧੀ ਵਿਵੇਕ ਦਿਆਂ ਬਣਾਈ। ਸੋਇਆ ਰਹਿਣਾ ਕੀ ਹੁੰਦਾ? ਉਹਦੀ ਜਾਗਰਤੀ ਨਾ ਹੋਣਾ, ਜਾਣਕਾਰ ਨਾ ਹੋਣਾ। ਜਿਨ੍ਹਾਂ ਨੇ ਪੱਥਰਾਂ, ਇੱਟਾਂ, ਕਾਗਜ਼ਾਂ ਨੂੰ ਮੰਨਿਆ ਭਗਵਾਨ, ਤਿੰਨਾਂ ਨੂੰ ਬਿਨਾਂ ਸ਼ਹਾਦਤਾਂ ਦਿਆਂ ਸਜਾਇਆ। ਕਿਉਂਕਿ ਪੱਥਰਾਂ, ਇੱਟਾਂ, ਕਾਗਜ਼ਾਂ ਨੂੰ ਭਗਵਾਨ ਨਹੀਂ। ਪੱਥਰਾਂ ਇੱਟਾਂ ਵੀ ਆਪਾਂ ਬਣਾ ਲੈਂਦੇ ਹਾਂ, ਸਮਾਧਾਂ ਵੀ, ਫੜੀਆਂ ਵੀ, ਫੋਟੋਆਂ ਵੀ, ਲੇਕਿਨ ਉਹ ਭਗਵਾਨ ਨਹੀਂ ਹੈ। ਭਗਵਾਨ ਕੌਣ ਹੈ? ਸਿਰਫ ਇੱਕ ਅਕਾਲ ਪੁਰਖ। ਜਿਨ੍ਹਾਂ ਨੇ ਪੱਥਰਾਂ, ਇੱਟਾਂ, ਕਾਗਜ਼ਾਂ ਨੂੰ ਮੰਨਿਆ ਭਗਵਾਨ, ਤਿੰਨਾਂ ਨੂੰ ਬਿਨਾਂ ਸ਼ਹਾਦਤਾਂ ਦਿਆਂ ਸਜਾਈ ਹੈ। ਜਿਸ ਵੇਲੇ ਮੇਰਾ ਪਹਿਲਾ ਸੰਮਤ ਚੜ੍ਹਿਆ ਆਣ, 5 ਜੇਠ ਖੁਸ਼ੀ ਮਨਾਈ। ਸੋ ਸੱਚੇ ਪਾਤਸ਼ਾਹ ਨੇ ਸਾਨੂੰ ਬਾਹਰੀ ਜਿਹੜੀ ਆ ਦਿੱਖ, ਉਹਦੇ ਨਾਲ ਨਹੀਂ ਜੋੜਿਆ, ਅੰਦਰ ਨਾਲ ਜੋੜਿਆ। ਕਿਉਂਕਿ ਮਹਾਰਾਜ ਜੀ ਨੇ ਬਾਣੀ ਦੇ ਵਿੱਚ ਲਿਖਾਇਆ, ਚਰਨ ਨਾਤਾ ਜਗਤ ਪ੍ਰੀਤ, ਪੁਰਖ ਅਬਿਨਾਸ਼ੀ ਮਿਲੇ ਨਾ ਕਿਸੇ ਮੰਦਰ ਮਸੀਤ। ਜੋ ਜਨ ਖੋਜੇ ਕਾਇਆ ਅੰਦਰ, ਜਾਏ ਕਲ ਜੀਤ। ਕਿੱਥੇ ਦੱਸ ਸਕਦਾ ਸਾਨੂੰ ਐਸ ਕਾਇਆ? ਅਕਾਲ ਪੁਰਖ ਦਾ ਡੇਰਾ ਕਿੱਥੇ ਹੈ? ਸਾਡੇ ਦਸਮ। ਹਾਂਜੀ। ਇਸ ਕਰਕੇ ਸਾਧ ਸੰਗਤ ਜੀਓ, ਮੈਂ ਇੱਥੇ ਹੀ ਆਹ ਬਾਣੀ ਸਮਾਪਤ ਕਰਨ ਦੀ ਮਹਾਰਾਜ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਇਜਾਜ਼ਤ ਚਾਹੁੰਦਾ। ਜੇ ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ, ਵਿਚਾਰ ਕਰਦਿਆਂ ਕੁਛ ਗਲਤ ਬੋਲਿਆ ਗਿਆ ਹੋਵੇ, ਤਾਂ ਮੈਂ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਖਿਮਾ ਮੰਗਦਾ ਹਾਂ। ਆਓ ਪੰਜ ਜੈਕਾਰਿਆਂ ਦਾ ਸਾਥ।
ਸੋ ਮਹਾਰਾਜ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ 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 ਸਿੰਘ ਵਿਸ਼ਨੂੰ ਭਗਵਾਨ ਦੀ ਜੈ।